ਹਰ ਇਨਸਾਨ ਦੀ ਇਹ ਖਵਾਹਿਸ਼ ਹੁੰਦੀ ਹੈ ਕਿ ਉਸ ਨੂੰ ਸਾਰੇ ਪਹਿਚਾਣਨ, ਪਰ ਨਾਲ ਹੀ ਉਸ ਨੂੰ ਇਹ ਚਿੰਤਾ ਵੀ ਸਤਾਉਂਦੀ ਹੈ ਕਿ ਉਸ ਨੂੰ ਕੋਈ ਸਹੀ ਵਿੱਚ ਨਾ ਪਹਿਚਾਣ ਲਵੇ। ਕਮੀਆਂ ਬਹੁਤ ਕੱਢਦੇ ਹਾਂ ਅਸੀਂ ਦੂਜਿਆਂ ਵਿੱਚ ਅਕਸਰ। ਆਓ ਇੱਕ ਮੁਲਾਕਾਤ ਸ਼ੀਸ਼ੇ ਨਾਲ ਵੀ ਕਰ ਲਈਏ। ਇੱਕ ਗਲਤ ਪਾਸਵਰਡ ਨਾਲ ਜੇ ਮੋਬਾਈਲ ਨਹੀਂ ਖੁੱਲ੍ਹ ਸਕਦਾ, ਤਾਂ ਗਲਤ ਤਰੀਕੇ ਨਾਲ ਜ਼ਿੰਦਗੀ ਜਿਉਣ ਨਾਲ ਖੁਸ਼ੀਆਂ ਦੇ ਦਰਵਾਜ਼ੇ ਭਲਾ ਕਿਵੇਂ ਖੁੱਲ੍ਹਣਗੇ? ਮਾਂ-ਬਾਪ ਨਾਲ ਸਾਡਾ ਸਲੂਕ ਉਹ ਕਹਾਣੀ ਹੈ ਜਿਸ ਨੂੰ ਲਿਖਦੇ ਤਾਂ ਅਸੀਂ ਖੁਦ ਹਾਂ, ਲੇਕਿਨ ਸਾਡੀ ਔਲਾਦ ਸਾਨੂੰ ਉਹ ਪੜ੍ਹ ਕੇ ਸੁਣਾਉਂਦੀ ਹੈ। ਕਦੇ ਇਹ ਨਾ ਸੋਚੋ ਕਿ ਤੁਸੀਂ ਕੁਝ ਵੀ ਨਹੀਂ ਹੋ। ਕਦੇ ਇਹ ਵੀ ਨਾ ਸੋਚੋ ਕਿ ਤੁਸੀਂ ਹੀ ਸਭ ਕੁਝ ਹੋ। ਹਮੇਸ਼ਾ ਇਹ ਸੋਚੋ ਕਿ ਤੁਸੀਂ ਕੁਝ ਤਾਂ ਹੋ ਜਿਹੜੇ ਬਹੁਤ ਕੁਝ ਕਰ ਸਕਦੇ ਹੋ। ਜ਼ਿੰਦਗੀ ਤੋਂ ਸ਼ਿਕਾਇਤਾਂ ਨਾ ਰੱਖੋ। ਸੋਚੋ ਕਿ ਜੋ ਕੁਝ ਮਿਲਿਆ ਉਹ ਬਿਹਤਰੀਨ ਮਿਲਿਆ ਅਤੇ ਜੋ ਨਾ ਮਿਲ ਸਕਿਆ ਉਹ ਬਿਹਤਰ ਹੀ ਹੋਇਆ। ਇਹ ਤਾਂ ਸਾਰੇ ਕਹਿੰਦੇ ਹਨ ਕਿ ਲੋਕ ਮਤਲਬੀ ਨੇ, ਪਰ ਇਹ ਕੋਈ ਨਹੀਂ ਕਹਿੰਦਾ ਕਿ ਮੈਂ ਵੀ ਮਤਲਬੀ ਹਾਂ। ਇਨਸਾਨ ਵੀ ਕਿੰਨਾ ਅਜੀਬ ਫਿਤਰਤ ਦਾ ਹੈ, ਜਿਹੜਾ ਉਸ ਦੀ ਤਬੀਅਤ ਨੂੰ ਸਮਝੇ ਉਹ ਉਸ ਨੂੰ ਚੰਗਾ ਲੱਗਦਾ ਹੈ ਅਤੇ ਜੋ ਉਸ ਦੀ ਨੀਅਤ ਨੂੰ ਸਮਝੇ ਉਹ ਉਸ ਨੂੰ ਬੁਰਾ ਲੱਗਦਾ ਹੈ। ਜ਼ਿਆਦਾਤਰ ਅਸੀਂ ਉਹੀ ਸੁਣਦੇ ਹਾਂ ਜੋ ਅਸੀਂ ਸੁਣਨਾ ਚਾਹੁੰਦੇ ਹਾਂ। ਅਸੀਂ ਉਹੀ ਸੁਣਦੇ ਹਾਂ ਜੋ ਸਾਡੇ ਮਤਲਬ ਦਾ ਹੈ। ਅਸੀਂ ਉੱਥੇ ਤੱਕ ਸੁਣਦੇ ਹਾਂ ਜਿੱਥੇ ਤੱਕ ਸਾਡਾ ਮਤਲਬ ਹੁੰਦਾ ਹੈ। ਰੁੱਖ ਜਿੰਨਾ ਜ਼ਿਆਦਾ ਉੱਚਾ ਹੋਵੇਗਾ, ਉਸ ਦਾ ਪਰਛਾਵਾਂ ਉਨਾ ਹੀ ਛੋਟਾ ਹੋਵੇਗਾ। ਇਸ ਲਈ ਉੱਚਾ ਬਣਨ ਦੀ ਬਜਾਏ ਵੱਡਾ ਬਣਨ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਆਪਣੇ ਹੰਕਾਰ ਦਾ ਇਲਾਜ ਚਾਹੁੰਦੇ ਹੋ ਤਾਂ ਆਪਣੇ ਹੱਥਾਂ ਨਾਲ ਇੱਕ ਮੁਰਦੇ ਨੂੰ ਜ਼ਰੂਰ ਨਹਵਾਇਓ। ਜੇਕਰ ਆਪਣਿਆਂ ਨੂੰ ਸਮਝਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਉਹਨਾਂ ਨੂੰ ਸਮਝਣਾ ਸਿੱਖੋ। ਸਭ ਤੋਂ ਬਿਹਤਰੀਨ ਨਜ਼ਰ ਉਹ ਹੁੰਦੀ ਹੈ ਜੋ ਆਪਣੀਆਂ ਕਮੀਆਂ ਨੂੰ ਦੇਖ ਸਕੇ, ਕਿਉਂਕਿ ਨੀਂਦ ਤਾਂ ਹਰ ਰੋਜ਼ ਖੁੱਲ੍ਹਦੀ ਹੈ, ਪਰ ਅੱਖਾਂ ਕਦੇ-ਕਦੇ। ਜ਼ਿੰਦਗੀ ਦੇ ਰਾਹਾਂ ਵਿੱਚ ਅਕਸਰ ਇਸ ਤਰ੍ਹਾਂ ਹੁੰਦਾ ਹੈ, ਫੈਸਲਾ ਜੋ ਮੁਸ਼ਕਲ ਹੈ ਉਹੀ ਬਿਹਤਰ ਹੁੰਦਾ ਹੈ। ਸਮੇਂ ਤੋਂ ਪਹਿਲਾਂ ਬੋਲੇ ਗਏ ਸ਼ਬਦ ਅਤੇ ਮੌਸਮ ਤੋਂ ਪਹਿਲਾਂ ਤੋੜੇ ਗਏ ਫਲ ਦੋਨੋਂ ਵਿਅਰਥ ਹੀ ਹੁੰਦੇ ਹਨ। ਸੱਚੇ ਲੋਕਾਂ ਨੂੰ ਸ਼ਾਇਦ ਝੂਠ ਦਾ ਪਤਾ ਨਾ ਹੋਵੇ, ਪਰ ਝੂਠੇ ਲੋਕਾਂ ਨੂੰ ਸੱਚ ਦਾ ਹਮੇਸ਼ਾ ਪਤਾ ਹੁੰਦਾ ਹੈ। ਇਨਸਾਨ ਕਿੰਨਾ ਵੀ ਅਮੀਰ ਕਿਉਂ ਨਾ ਹੋ ਜਾਵੇ, ਨਾ ਤਾਂ ਉਹ ਤਕਲੀਫ ਵੇਚ ਸਕਦਾ ਹੈ, ਨਾ ਸਕੂਨ ਖਰੀਦ ਸਕਦਾ ਹੈ। ਜ਼ਿੰਦਗੀ ਵਿੱਚ ਖਤਮ ਹੋਣ ਵਰਗਾ ਕੁਝ ਵੀ ਨਹੀਂ ਹੈ। ਹਮੇਸ਼ਾ ਇੱਕ ਨਵੀਂ ਸਵੇਰ ਤੁਹਾਡਾ ਇੰਤਜ਼ਾਰ ਕਰਦੀ ਹੈ।
ਚੰਗਾ ਬਣਨਾ ਹੈ ਤਾਂ ਆਪਣੇ ਮਾਂ-ਬਾਪ ਅਤੇ ਰੱਬ ਦੀਆਂ ਨਜ਼ਰਾਂ ਵਿੱਚ ਚੰਗੇ ਬਣੋ। ਲੋਕਾਂ ਦਾ ਕੀ ਹੈ, ਇਹ ਤਾਂ ਤੁਹਾਡੀ ਤਰੱਕੀ ਤੇ ਵੀ ਜਲਣਗੇ ਅਤੇ ਤੁਹਾਡੀ ਨਾਕਾਮੀ ਤੇ ਵੀ ਹੱਸਣਗੇ। ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ ਕਿ ਜਲਦਬਾਜ਼ ਇਨਸਾਨ ਨੁਕਸਾਨ ਨਾ ਉਠਾਏ ਅਤੇ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਸਬਰ ਕਰਨ ਵਾਲਾ ਨਾਕਾਮ ਹੋ ਜਾਵੇ। ਸ਼ੁਰੂਆਤ ਕਰਨ ਲਈ ਮਹਾਨ ਹੋਣ ਦੀ ਜ਼ਰੂਰਤ ਨਹੀਂ ਹੁੰਦੀ, ਬਲਕਿ ਮਹਾਨ ਹੋਣ ਲਈ ਸ਼ੁਰੂਆਤ ਕਰਨ ਦੀ ਜ਼ਰੂਰਤ ਹੁੰਦੀ ਹੈ। ਯਾਦ ਰੱਖੋ, ਬੀਤੇ ਹੋਏ ਕੱਲ੍ਹ ਦਾ ਅਫਸੋਸ ਅਤੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਦੋ ਇੱਦਾਂ ਦੇ ਚੋਰ ਹਨ ਜੋ ਸਾਡੇ ਅੱਜ ਦੀਆਂ ਖੁਸ਼ੀਆਂ ਨੂੰ ਚੁਰਾ ਲੈਂਦੇ ਹਨ। ਖੂਹ ਵਿੱਚ ਉਤਰਨ ਤੋਂ ਬਾਅਦ ਬਾਲਟੀ ਝੁਕਦੀ ਹੈ, ਪਰ ਝੁਕਣ ਤੋਂ ਬਾਅਦ ਉਹ ਭਰ ਕੇ ਹੀ ਬਾਹਰ ਨਿਕਲਦੀ ਹੈ। ਜੀਵਨ ਵੀ ਕੁਝ ਇਸ ਤਰ੍ਹਾਂ ਦਾ ਹੀ ਹੈ। ਜੋ ਝੁਕਦਾ ਹੈ ਉਹ ਯਕੀਨਨ ਕੁਝ ਨਾ ਕੁਝ ਲੈ ਕੇ ਹੀ ਉੱਪਰ ਉੱਠਦਾ ਹੈ। ਇਹੀ ਹੈ ਜ਼ਿੰਦਗੀ ਜਿਉਣ ਦਾ ਸਾਰ। ਜ਼ਿੰਦਗੀ ਵਿੱਚ ਜੇਕਰ ਸਾਨੂੰ ਨਕਾਰਾਤਮਕ ਲੋਕ ਮਿਲ ਰਹੇ ਹਨ ਤਾਂ ਘਬਰਾਓ ਨਾ, ਕਿਉਂਕਿ ਜੇਕਰ ਅਸੀਂ ਗੁਲਾਬ ਦੀ ਤਰ੍ਹਾਂ ਖਿਲਣਾ ਚਾਹੁੰਦੇ ਹਾਂ ਤਾਂ ਸਾਨੂੰ ਕੰਡਿਆਂ ਨਾਲ ਤਾਲਮੇਲ ਦੀ ਕਲਾ ਤਾਂ ਸਿੱਖਣੀ ਹੀ ਪਵੇਗੀ। ਕਮਲ ਨੂੰ ਦੇਖਿਆ ਹੈ ਨਾ, ਚਿੱਕੜ ਦੇ ਵਿੱਚ ਵੀ ਕਿੰਨੀ ਸ਼ਾਨ ਦੇ ਨਾਲ ਲਹਿਰਾਉਂਦਾ ਹੈ। ਬਸ ਇਹੀ ਹੈ ਜੀਵਨ ਦੇ ਨਾਲ ਤਾਲਮੇਲ ਦੀ ਕਲਾ। ਦੂਸਰਿਆਂ ਦੀ ਜ਼ਿੰਦਗੀ ਵਿੱਚ ਝਾਕਣ ਨਾਲ ਕੁਝ ਨਹੀਂ ਮਿਲਣ ਵਾਲਾ। ਯਕੀਨ ਮੰਨੋ, ਸਾਡੀ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੈ ਜਿਹੜਾ ਕਿ ਇੰਤਜ਼ਾਰ ਕਰ ਰਿਹਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਝਾਕੀਏ। ਮੁਸਕਰਾਓ ਕਿ ਜ਼ਿੰਦਗੀ ਬਹੁਤ ਖੂਬਸੂਰਤ ਹੈ ਅਤੇ ਮੁਸਕਰਾਹਟ ਦੇ ਲਈ ਇਹ ਵਜ੍ਹਾ ਕਾਫੀ ਹੈ ਕਿ ਰੱਬ ਤੁਹਾਨੂੰ ਪਿਆਰ ਕਰਦਾ ਹੈ।